ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਬੀਤੇ ਦਿਨੀ ਪੰਜਾਬ ਦੇ ਵਿੱਚ ਪਏ ਭਾਰੀ ਮੀਂਹ ਤੇ ਗੜੇਮਾਰੀ ਦੇ ਕਾਰਨ ਜਿੱਥੇ ਕਿਸਾਨਾਂ ਦਾ ਖੇਤਾਂ ਦੇ ਵਿੱਚ ਨੁਕਸਾਨ ਤਾਂ ਹੋਇਆ ਹੀ, ਉੱਥੇ ਮੰਡੀ ਦੀਆਂ ਵੀ ਵੀਡੀਓ ਸਾਹਮਣੇ ਆਈਆਂ ਕਿ ਮੰਡੀ ਦੇ ਵਿੱਚ ਕਿਸਾਨਾਂ ਦੀ ਫਸਲ ਦੇ ਉੱਤੇ ਗੜੇਮਾਰੀ ਪਈ ਹੈ, ਜਿਸ ਕਰਕੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਸੋ ਇਸੇ ਕੜੀ ਤਹਿਤ ਮੰਡੀ ਦੇ ਵਿੱਚ ਜਾਇਜ਼ਾ ਕਰਨ ਪਹੁੰਚੇ ਨੇ ਸੀਨੀਅਰ ਆਈਏਐਸ ਅਧਿਕਾਰੀ ਵਿਕਾਸ ਗਰਗ ਜੀ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਮੰਡੀ ਦੇ ਪ੍ਰਬੰਧਨਾਂ ਦਾ ਜਾਇਜ਼ਾ ਵੀ ਲਿਆ ਗਿਆ। ਉਹਨਾਂ ਨੇ ਕਿਹਾ ਕਿ ਮੰਡੀ ਦੇ ਵਿੱਚ ਕਿਸਾਨਾਂ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ, ਜਲਦੀ ਗਿਰਦਾਵਰੀਆਂ ਕੀਤੀਆਂ ਜਾਣਗੀਆਂ ਤੇ ਕਿਸਾਨਾਂ ਨੂੰ ਉਹਨਾਂ ਦੀ ਰਾਸ਼ੀ ਜਿਹੜਾ ਹੈ ਉਹ ਜਲਦ ਤੋਂ ਜਲਦ ਮੁਹੱਈਆ ਕਰਵਾਈ ਜਾਏਗੀ। ਪੰਜਾਬ ਸਰਕਾਰ ਦਾ ਇਹ ਦਾਅਵਾ ਤੇ ਵਾਅਦਾ ਹੈ ਕਿ ਕਿਸਾਨਾਂ ਨੂੰ ਕਿਸੇ ਵੀ ਤਰੀਕੇ ਦੀ ਮੰਡੀਆਂ ਦੇ ਵਿੱਚ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਜ਼ਿਲ੍ਹਾ ਸੰਗਰੂਰ ਦੇ ਮੰਡੀਆਂ 'ਚ ਦੌਰਾ ਕੀਤਾ ਸੀ ਅਚਾਨਕ, ਕੀ ਮਸਲਾ?
ਕੱਲ ਮੌਸਮ ਖਰਾਬ ਸੀ ਜੀ, ਇਹ ਦੇਖਣ ਆਏ ਸੀ ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿ ਕੋਈ ਫਸਲ ਨੂੰ ਕੋਈ ਕਿਤੇ ਮੰਡੀਆਂ 'ਚ ਤਰਪਾਲਾਂ ਤਰਪੂਲਾਂ ਪੂਰੀਆਂ ਹੈ ਜਾਂ ਨਹੀਂ ਹੈ, ਪਰਚੇਜ਼ ਠੀਕ ਹੋ ਰਹੀ ਹੈ, ਲਿਫਟਿੰਗ ਠੀਕ ਹੋ ਰਹੀ ਹੈ, ਬਾਰਦਾਨੇ ਦੀ ਕੋਈ ਕਮੀ ਤਾਂ ਨਹੀਂ ਹੈ।
ਕਿਵੇਂ ਲੱਗਿਆ ਸਰ ਅੱਜ ਜ਼ਿਲ੍ਹਾ ਸੰਗਰੂਰ ਦੀਆਂ ਮੰਡੀਆਂ ਦੇ ਵਿੱਚ, ਠੀਕ ਠਾਕ ਰਿਹਾ ਸਾਰਾ?
ਬੜਾ ਅੱਛਾ ਕੰਮ ਚੱਲ ਰਿਹਾ ਜੀ, ਸਾਰਿਆਂ ਦੇ ਸਹਿਯੋਗ ਨਾਲ ਬੜਾ ਵਧੀਆ ਪ੍ਰੋਕਿਉਰਮੈਂਟ ਚੱਲ ਰਹੀ ਹੈ, ਪਰ ਹਜੇ ਅਰਾਈਵਲ ਥੋੜ੍ਹੀ ਘੱਟ ਹੋਈ ਹੈ ਪਿਛਲੇ ਸਾਲ ਦੇ ਮੁਕਾਬਲੇ, 20% ਦੇ ਕਰੀਬ ਹੈ ਇੱਥੇ। ਮੈਨੂੰ ਉਮੀਦ ਹੈ ਆਉਣ ਵਾਲੇ ਹਫ਼ਤੇ 'ਚ ਅੱਛਾ ਪ੍ਰੋਗਰੈਸ ਆਏਗੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਆਦੇਸ਼ ਹੈ ਕਿ ਕਿਸੇ ਵੀ ਕਿਸਾਨ ਨੂੰ ਮੰਡੀਆਂ 'ਚ ਰੋਣ ਨਹੀਂ ਦਿੱਤਾ ਜਾਵੇਗਾ ਅਤੇ ਕਿਸਾਨ ਜਿਹੜੀ ਪੇਮੈਂਟ ਉਹ ਜਲਦੀ ਦਿੱਤੀ ਹੈ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਇਹ ਅਸੀਂ ਪੇਮੈਂਟ ਅਸੀਂ ਇੰਸ਼ੋਰ ਕਰ ਰਹੇ ਹਾਂ ਕਿ ਟਾਈਮਲੀ ਹੋਏ।
ਮੰਡੀਆਂ ਦੇ ਵਿੱਚ ਦੌਰਾ ਕੀਤਾ।
ਜਿਹੜਾ ਸਰਕਾਰ ਵੱਲੋਂ ਸੈਕਟਰੀ ਫੂਡ ਆਏ ਨੇ, ਉਹਨਾਂ ਕਰਕੇ ਸਾਡੇ ਆੜ੍ਹਤੀ ਸਾਹਿਬਾਨਾਂ ਨੇ, ਕਿਸਾਨਾਂ ਨੇ ਸਭ ਦੀਆਂ ਸਮੱਸਿਆ ਦੱਸੀ ਨੇ। ਤਕਰੀਬਨ ਸਾਡਾ ਜਿਹੜੀ ਮੰਡੀ ਦਾ ਕੰਮ ਆ ਪੂਰਾ ਵਧੀਆ ਚੱਲ ਰਿਹਾ, ਲਿਫਟਿੰਗ ਵੀ ਠੀਕ ਹੈ, ਬੋਲੀ ਵੀ ਠੀਕ ਹੈ, ਸਾਰੀਆਂ ਏਜੰਸੀਆਂ ਪਲੱਸ ਪ੍ਰਸ਼ਾਸਨ ਤਾਲਮੇਲ ਨਾਲ ਚੱਲ ਰਿਹਾ ਹੈਗਾ। ਆਸ ਹੈ ਜੇ ਪਰਮਾਤਮਾ ਸਾਡਾ ਇਸ ਤਰ੍ਹਾਂ ਹੀ ਸਾਥ ਦਿੰਦਾ ਰਹੇ ਤਾਂ ਅਸੀਂ ਚੰਦ ਹੀ ਦਿਨਾਂ 'ਚ ਇਹ ਮੰਡੀ ਕਲੀਅਰ ਕਰ ਦਾਂਗੇ।
ਹੁਣ ਤੱਕ ਕਿੰਨੀ ਖਰੀਦ ਹੋ ਚੁੱਕੀ ਹੈ?
8 ਕੁ ਲੱਖ ਗੱਟਾ ਤਕਰੀਬਨ ਆਉਂਦਾ ਹੈਗਾ ਸਾਡੇ ਮੰਡੀ ਦੇ ਵਿੱਚ। 30% ਅਰਾਈਵਲ ਹੋਈ ਹੈਗੀ, 20% ਖਰੀਦ ਹੋ ਚੁੱਕੀ ਹੈਗੀ, 10% ਮੰਡੀ 'ਚ ਪਿਆ ਹੈਗਾ, ਉਹ ਵੀ ਨਾਲੋਂ ਨਾਲ ਖਰੀਦ ਹੋ ਕੇ, ਕਿਉਂ 50,000 ਗੱਟਾ ਸਾਡਾ ਪ੍ਰਾਈਵੇਟ ਖਰੀਦਿਆ ਗਿਆ, 75,000 ਸਰਕਾਰੀ, ਉਹ 'ਚੋਂ 25,000 ਸਰਕਾਰੀ ਲਿਫਟ ਹੋ ਗਿਆ, ਇਹ ਪ੍ਰਾਈਵੇਟ 50% ਲਿਫਟ ਹੋਇਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦਾ, ਜਿਹੜੀ ਸਾਡੀ ਮੰਡੀ ਦੀਆਂ ਸਮੱਸਿਆਵਾਂ ਨੇ, ਜਿਵੇਂ ਡੰਗਰ ਪਸ਼ੂਆਂ ਦੀਆਂ ਨੇ, ਕਿਸਾਨ ਪਰੇਸ਼ਾਨ ਹੁੰਦਾ ਹੈਗਾ, ਚੋਰੀ ਦੀ ਸਮੱਸਿਆ ਆਉਂਦੀ ਹੈ, ਵੀ ਬਾਉਂਡਰੀ ਵਾਲ ਹੋਣੀ ਚਾਹੀਦੀ ਹੈਗੀ ਤਾਂ ਕਿ ਕਿਸਾਨ, ਆੜ੍ਹਤੀਆ, ਜਿਹੜਾ ਮਜ਼ਦੂਰ ਆ, ਉਹ ਰਾਤ ਨੂੰ ਸੇਫ ਪੈ ਸਕੇ।